ਦੋਸਤੋ, ਅੱਜ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਕਹਾਣੀ ਸੁਣਾਉਂਦਾ ਹਾਂ। ਧਿਆਨ ਨਾਲ ਸੁਣਨਾ, ਕਿਉਂਕਿ ਹਰ ਕਹਾਣੀ ਕੋਈ ਨਾ ਕੋਈ ਚੰਗੀ ਸਿੱਖਿਆ ਲੈ ਕੇ ਆਉਂਦੀ ਹੈ। ਹਰ ਕਹਾਣੀ ਦਾ ਕੋਈ ਨਾ ਕੋਈ ਮੋਰਲ ਹੁੰਦਾ ਹੈ। ਗੌਰ ਨਾਲ ਸੁਣਨਾ, ਧਿਆਨ ਨਾਲ ਸੁਣਨਾ। ਕਿਸੇ ਜੰਗਲ ਵਿੱਚ ਇੱਕ ਸਨਿਆਸੀ ਤਪ ਕਰਦਾ ਸੀ। ਜੰਗਲ ਦੇ ਜਾਨਵਰ ਉਸ ਕੋਲ ਹਰ ਰੋਜ਼ ਪ੍ਰਵਚਨ ਸੁਣਨ ਨੂੰ ਆਇਆ ਕਰਦੇ ਸਨ। ਉਹ ਆ ਕੇ ਉਸ ਦੇ ਆਲੇ ਦੁਆਲੇ ਬੈਠ ਜਾਂਦੇ ਅਤੇ ਉਹ ਜਾਨਵਰਾਂ ਨੂੰ ਵਧੀਆ ਜੀਵਨ ਗੁਜ਼ਾਰਨ ਦਾ ਉਪਦੇਸ਼ ਦਿਆ ਕਰਦਾ। ਉਸੇ ਜੰਗਲ ਵਿੱਚ ਇੱਕ ਛੋਟਾ ਜਿਹਾ ਚੂਹਾ ਵੀ ਰਹਿੰਦਾ ਸੀ। ਉਹ ਚੂਹਾ ਵੀ ਹਰ ਰੋਜ਼ ਸਨਿਆਸੀ ਦੇ ਪ੍ਰਵਚਨ ਸੁਣਨ ਆਇਆ ਕਰਦਾ। ਇੱਕ ਦਿਨ ਉਹ ਜੰਗਲ ਵਿੱਚ ਸਾਧੂ ਨੂੰ ਕੁਝ ਭੇਟ ਕਰਨ ਲਈ ਕੋਈ ਚੀਜ਼ ਲੱਭ ਰਿਹਾ ਸੀ, ਤਾਂ ਇੱਕ ਵੱਡੀ ਸਾਰੀ ਬਿੱਲੀ ਨੇ ਉਸ ਤੇ ਆ ਕੇ ਹਮਲਾ ਕਰ ਦਿੱਤਾ। ਚੂਹਾ ਉਸ ਬਿੱਲੀ ਤੋਂ ਬੇਹੱਦ ਡਰ ਗਿਆ ਅਤੇ ਭੱਜ ਕੇ ਸਿੱਧਾ ਸਨਿਆਸੀ ਦੇ ਆਸ਼ਰਮ ਵਿੱਚ ਚਲਾ ਗਿਆ। ਉੱਥੇ ਜਾ ਕੇ ਡਰੇ ਹੋਏ ਚੂਹੇ ਨੇ ਸਨਿਆਸੀ ਨੂੰ ਕੰਬਦੀ ਹੋਈ ਆਵਾਜ਼ ਵਿੱਚ ਆਪਣੀ ਹੱਡਬੀਤੀ ਸੁਣਾਈ। ਇੰਨੇ ਵਿੱਚ ਬਿੱਲੀ ਵੀ ਉੱਥੇ ਪੁੱਜ ਗਈ। ਉਸਨੇ ਸਨਿਆਸੀ ਨੂੰ ਆਪਣਾ ਸ਼ਿਕਾਰ ਦੇਣ ਲਈ ਕਿਹਾ। ਸਨਿਆਸੀ ਸੋਚੀਂ ਪੈ ਗਿਆ। ਉਸਨੇ ਇੱਕ ਪਲ ਸੋਚਿਆ, ਪਰ ਫਿਰ ਆਪਣੀ ਤਪ ਸ਼ਕਤੀ ਨਾਲ ਚੂਹੇ ਨੂੰ ਉਸਨੇ ਇੱਕ ਵੱਡੀ ਬਿੱਲੀ ਬਣਾ ਦਿੱਤਾ। ਹੁਣ ਆਪਣੇ ਤੋਂ ਵੱਡੀ ਬਿੱਲੀ ਨੂੰ ਸਾਹਮਣੇ ਵੇਖ ਕੇ ਪਹਿਲੀ ਬਿੱਲੀ ਉੱਥੋਂ ਭੱਜ ਗਈ। ਹੁਣ ਚੂਹਾ ਬੇਫਿਕਰ ਸੀ। ਉਹ ਹੁਣ ਵੱਡੀ ਬਿੱਲੀ ਵਾਂਗ ਜੰਗਲ ਵਿੱਚ ਵਿਚਰਦਾ। ਦੂਜੇ ਜਾਨਵਰਾਂ ਨੂੰ ਡਰਾਉਣ ਲਈ ਉਹ ਜ਼ੋਰ-ਜ਼ੋਰ ਨਾਲ ਗੁਰਾਉਣਾ ਵੀ ਸਿੱਖ ਗਿਆ ਸੀ। ਬਿੱਲੀਆਂ ਤੋਂ ਬਦਲਾ ਲੈਣ ਲਈ ਉਹ ਉਹਨਾਂ ਨਾਲ ਭਿੜ ਜਾਇਆ ਕਰਦਾ। ਬਹੁਤ ਸਾਰੀਆਂ ਬਿੱਲੀਆਂ ਉਸਨੇ ਇਸੇ ਤਰ੍ਹਾਂ ਮਾਰ ਦਿੱਤੀਆਂ, ਪਰ ਚੂਹੇ ਦਾ ਇਹ ਬੇਫਿਕਰੀ ਵਾਲਾ ਜੀਵਨ ਬਹੁਤੀ ਦੇਰ ਨਹੀਂ ਚੱਲਿਆ। ਇੱਕ ਦਿਨ ਇੱਕ ਲੂੰਬੜੀ ਨੇ ਉਸ ਬਿੱਲੀ ਉੱਪਰ, ਚੂਹੇ ਤੋਂ ਬਣੀ ਬਿੱਲੀ ਉੱਪਰ ਝਪੱਟਾ ਮਾਰ ਦਿੱਤਾ। ਉਸਨੇ ਇਹ ਤਾਂ ਕਦੇ ਸੋਚਿਆ ਵੀ ਨਹੀਂ ਸੀ ਕਿ ਬਿੱਲੀ ਤੋਂ ਵੱਡੇ ਅਤੇ ਖੂੰਖਾਰ ਜਾਨਵਰ ਵੀ ਜੰਗਲ ਵਿੱਚ ਹੁੰਦੇ ਨੇ। ਉਹ ਕਿਸੇ ਤਰ੍ਹਾਂ ਲੂੰਬੜੀ ਤੋਂ ਬਚ ਕੇ ਫਿਰ ਸਨਿਆਸੀ ਦੇ ਆਸ਼ਰਮ ਵਿੱਚ ਜਾ ਅੱਪੜਿਆ। ਲੂੰਬੜੀ ਵੀ ਉਸ ਦਾ ਪਿੱਛਾ ਕਰਦੀ ਉੱਥੇ ਹੀ ਪੁੱਜ ਗਈ। ਦੋਵੇਂ ਸਨਿਆਸੀ ਦੇ ਸਾਹਮਣੇ ਜਾ ਖੜ੍ਹੇ ਹੋਏ। ਸਨਿਆਸੀ ਨੇ ਚੂਹੇ ਦੀ ਪਰੇਸ਼ਾਨੀ ਵੇਖ ਕੇ ਉਸ ਨੂੰ ਵੱਡੀ ਸਾਰੀ ਲੂੰਬੜੀ ਬਣਾ ਦਿੱਤਾ। ਹੁਣ ਆਪਣੇ ਤੋਂ ਵੱਡੀ ਲੂੰਬੜੀ ਸਾਹਮਣੇ ਵੇਖ ਕੇ ਪਹਿਲੀ ਲੂੰਬੜੀ ਉੱਥੋਂ ਭੱਜ ਗਈ।
ਵੱਡੀ ਲੂੰਬੜੀ ਬਣ ਕੇ ਚੂਹਾ ਫਿਰ ਬੇਫਿਕਰ ਹੋ ਗਿਆ ਅਤੇ ਜੰਗਲ ਵਿੱਚ ਬੇਡਰ ਹੋ ਕੇ ਵਿਚਰਨ ਲੱਗ ਪਿਆ। ਲੇਕਿਨ ਉਸ ਦੀ ਇਹ ਖੁਸ਼ੀ ਵੀ ਬਹੁਤੇ ਦਿਨ ਚੱਲ ਨਹੀਂ ਸਕੀ। ਇੱਕ ਦਿਨ ਜਦੋਂ ਇਵੇਂ ਹੀ ਜੰਗਲ ਵਿੱਚ ਘੁੰਮ ਰਿਹਾ ਸੀ ਤਾਂ ਇੱਕ ਸ਼ੇਰ ਨੇ ਉਸ ਤੇ ਝਪੱਟਾ ਮਾਰ ਦਿੱਤਾ। ਕਿਸੇ ਤਰ੍ਹਾਂ ਉਹ ਆਪਣੀ ਜਾਨ ਬਚਾ ਕੇ ਪਹਿਲਾਂ ਵਾਂਗ ਭੱਜ ਕੇ ਉਸ ਮਹਾਤਮਾ ਦੇ ਆਸ਼ਰਮ ਵਿੱਚ ਜਾ ਵੜਿਆ। ਸਨਿਆਸੀ ਨੂੰ ਫਿਰ ਚੂਹੇ ਦੇ ਉੱਪਰ ਤਰਸ ਆ ਗਿਆ ਅਤੇ ਉਸਨੇ ਉਸ ਨੂੰ ਸ਼ੇਰ ਦੇ ਰੂਪ ਵਿੱਚ ਬਦਲ ਦਿੱਤਾ। ਸਨਿਆਸੀ ਇਹ ਸਭ ਕਰਦੇ ਸਮੇਂ ਇਹ ਸੋਚਦਾ ਸੀ ਕਿ ਚੂਹਾ ਉਸ ਦਾ ਪੁਰਾਣਾ ਚੇਲਾ ਹੈ, ਛੋਟਾ ਅਤੇ ਕਮਜ਼ੋਰ ਜੀਵ ਹੈ, ਮਾਰੂ ਜਾਨਵਰਾਂ ਤੋਂ ਉਸ ਦੀ ਰੱਖਿਆ ਕਰਨੀ ਉਹ ਆਪਣਾ ਫਰਜ਼ ਸਮਝਦਾ ਸੀ। ਹੁਣ ਫੇਰ ਸ਼ੇਰ ਦਾ ਰੂਪ ਪਾ ਕੇ ਚੂਹਾ ਜੰਗਲ ਵਿੱਚ ਨਿਡਰ ਹੋ ਕੇ ਵਿਚਰਨ ਲੱਗਾ। ਬਿਨਾਂ ਵਜ੍ਹਾ ਹੀ ਉਸਨੇ ਜੰਗਲ ਦੇ ਬਹੁਤ ਸਾਰੇ ਪ੍ਰਾਣੀ ਮਾਰ ਮੁਕਾਏ। ਸ਼ੇਰ ਦਾ ਰੂਪ ਪਾਉਣ ਤੋਂ ਬਾਅਦ ਚੂਹਾ ਜੰਗਲ ਦਾ ਸਰਬ ਸ਼ਕਤੀਮਾਨ ਜਾਨਵਰ ਬਣ ਗਿਆ ਸੀ। ਉਹ ਰਾਜੇ ਵਾਂਗ ਵਰਤਾਓ ਕਰਦਾ ਅਤੇ ਰਾਜਿਆਂ ਵਾਂਗ ਹੀ ਹੋਰ ਜਾਨਵਰਾਂ ਤੇ ਹੁਕਮ ਚਾੜ੍ਹਦਾ ਸੀ। ਹੁਣ ਉਸ ਨੂੰ ਸਨਿਆਸੀ ਦੀਆਂ ਸ਼ਕਤੀਆਂ ਦੀ ਚਿੰਤਾ ਹੋਣ ਲੱਗੀ। ਉਸ ਦੇ ਮਨ ਵਿੱਚ ਡਰ ਪੈਦਾ ਹੋ ਗਿਆ ਕਿ ਸਨਿਆਸੀ ਉਸ ਨੂੰ ਕਿਤੇ ਪਹਿਲਾਂ ਵਾਂਗ ਮੁੜ ਤੋਂ ਕਦੇ ਚੂਹਾ ਨਾ ਬਣਾ ਦੇਵੇ। ਉਸਨੇ ਸੋਚਿਆ ਕਿ ਬਣਿਆ ਬਣਾਇਆ ਸਾਰਾ ਖੇਲ ਹੀ ਨਾ ਕਿਤੇ ਵਿਗੜ ਜਾਵੇ। ਉਹ ਜਿੰਨਾ ਸੋਚਦਾ, ਉਸ ਦੀ ਚਿੰਤਾ ਉਨੀ ਹੀ ਵੱਧ ਜਾਂਦੀ। ਅਖੀਰ ਉਸਨੇ ਸਨਿਆਸੀ ਨੂੰ ਮਾਰਨ ਦੀ ਸੋਚ ਲਈ ਅਤੇ ਹੌਸਲਾ ਜਿਹਾ ਕਰਕੇ ਇੱਕ ਦਿਨ ਉਹ ਸਨਿਆਸੀ ਦੇ ਸਾਹਮਣੇ ਜਾ ਖੜ੍ਹਾ ਹੋਇਆ ਅਤੇ ਬੋਲਿਆ, "ਮੈਂ ਭੁੱਖਾ ਹਾਂ, ਇਸ ਲਈ ਹੁਣ ਮੈਂ ਤੁਹਾਨੂੰ ਖਾਵਾਂਗਾ, ਜਿਸ ਨਾਲ ਮੇਰੀ ਭੁੱਖ ਵੀ ਮਿਟੇਗੀ ਅਤੇ ਤੁਹਾਡੀਆਂ ਸਾਰੀਆਂ ਸ਼ਕਤੀਆਂ ਵੀ ਮੇਰੇ ਵਿੱਚ ਸਮਾ ਜਾਣਗੀਆਂ। ਮੈਨੂੰ ਆਗਿਆ ਦਿਓ ਤਾਂ ਜੋ ਮੈਂ ਤੁਹਾਨੂੰ ਮਾਰ ਸਕਾਂ।" ਚੂਹੇ ਦੇ ਸ਼ਬਦ ਸੁਣ ਕੇ ਸਨਿਆਸੀ ਨੂੰ ਬਹੁਤ ਗੁੱਸਾ ਆਇਆ। ਉਸਨੇ ਤੁਰੰਤ ਹੀ ਉਸ ਨੂੰ ਸ਼ੇਰ ਤੋਂ ਫਿਰ ਤੋਂ ਚੂਹਾ ਬਣਾ ਦਿੱਤਾ। ਹੁਣ ਚੂਹੇ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਉਸਨੇ ਆਪਣੇ ਭੈੜੇ ਵਰਤਾਓ ਲਈ ਸਨਿਆਸੀ ਤੋਂ ਮਾਫੀ ਮੰਗਦੇ ਹੋਏ ਉਸ ਨੂੰ ਫਿਰ ਤੋਂ ਸ਼ੇਰ ਬਣਾ ਦੇਣ ਨੂੰ ਕਿਹਾ, ਪਰ ਸਨਿਆਸੀ ਨੇ ਉਸ ਨੂੰ ਸੋਟੀ ਨਾਲ ਉੱਥੋਂ ਭਜਾ ਦਿੱਤਾ।